ਵਾਹਿਗੁਰੂ ਵਾਹਿਗੁਰੂ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਦਾ ਹੀ ਖਾਸ ਰੂਪ ਸਾਧ ਸੰਗਤ ਜੀ, ਅੱਜ ਆਪਾਂ 17ਵੀਂ ਅਸ਼ਟਪਦੀ ਦੀ ਵਿਆਖਿਆ ਆਰੰਭ ਕਰਦੇ ਹਾਂ। ਸ਼ਲੋਕ। ਆਦਿ ਸੱਚ ਜੁਗਾਦਿ ਸੱਚ, ਪਹਿਲੇ ਸੱਚ ਸੀ, ਜੁਗਾਂ ਦੇ ਆਦਿ ਵਿੱਚ ਵੀ ਸੱਚ ਸੀ। ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਉਹ ਹੁਣ ਵੀ ਸੱਚ ਹੈ, ਅੱਗੇ ਨੂੰ ਵੀ ਸੱਚ ਹੋਵੇਗਾ। ਅਸ਼ਟਪਦੀ। ਚਰਨ ਸਤ ਸਤ ਪਰਸਨ ਹਾਰ, ਪੂਜਾ ਸਤ ਸਤ ਸੇਵਦਾਰ। ਪ੍ਰਭੂ ਦੇ ਚਰਨ ਸੱਚੇ ਹਨ, ਉਹਨਾਂ ਨੂੰ ਛੂਹਣ ਵਾਲੇ ਸੱਚ ਹਨ, ਪੂਜਾ ਵੀ ਸੱਚੀ ਹੈ ਤੇ ਪੂਜਾ ਕਰਨ ਵਾਲੇ ਵੀ ਸੱਚੇ ਹਨ। ਦਰਸ਼ਨ ਸਤ ਸਤ ਪੇਖਣ ਹਾਰ, ਉਸ ਦਾ ਦਰਸ਼ਨ ਸੱਚ ਹੈ ਤੇ ਦਰਸ਼ਨ ਕਰਨ ਵਾਲੇ ਵੀ ਸੱਚ ਹਨ। ਨਾਮ ਸਤ ਸਤ ਧਿਆਵਨ ਹਾਰ, ਉਸ ਦਾ ਨਾਮ ਸੱਚ ਹੈ, ਉਸ ਨੂੰ ਧਿਆਉਣ ਵਾਲੇ ਵੀ ਸੱਚੇ ਹਨ। ਆਪ ਸਤ ਸਤ ਸਭ ਧਾਰੀ, ਆਪ ਸੱਚਾ ਹੈ, ਉਸ ਦੀ ਧਾਰੀ ਹੋਈ ਸਭ ਸ੍ਰਿਸ਼ਟੀ ਵੀ ਸੱਚੀ ਹੈ। ਆਪੇ ਗੁਣ ਆਪੇ ਗੁਣਕਾਰੀ, ਆਪੇ ਗੁਣ ਰੂਪ ਹੈ ਤੇ ਆਪੇ ਗੁਣਾਂ ਦੇ ਕਰਨ ਵਾਲਾ ਹੈ। ਸ਼ਬਦ ਸਤ ਸਤ ਪ੍ਰਭ ਬਗਤਾ, ਸ਼ਬਦ ਸੱਚਾ ਹੈ ਤੇ ਉਸ ਦੇ ਉਚਾਰਨ ਵਾਲਾ ਵੀ ਸੱਚ ਹੈ। ਸੁਰਤ ਸਤ ਸਤ ਸਜ ਜਸ ਸੁਨਤਾ, ਸੁਰਤ ਸੱਚ ਹੈ ਤੇ ਉਸ ਦੇ ਸੁਣਨ ਵਾਲਾ ਵੀ ਸੱਚ ਹੈ। ਬੂਝਨਹਾਰ ਕੋ ਸਤ ਸਭ ਹੋਏ, ਗਿਆਨਵਾਨ ਨੂੰ ਸਭ ਕੁਛ ਸੱਚ ਹੀ ਲੱਗਦਾ ਹੈ। ਨਾਨਕ ਸਤ ਸਤ ਪ੍ਰਭ ਸੋਏ, ਉਹ ਪ੍ਰਭੂ ਦਾ ਸਦਾ ਸੱਚ ਹੀ ਸੱਚ ਹੈ। ਸਤ ਸਰੂਪ ਹਿਰਦੇ ਜਿਨ ਮਾਨਿਆ, ਸਤ ਸਰੂਪ ਪ੍ਰਭੂ ਨੂੰ ਜਿਸ ਨੇ ਹਿਰਦੇ ਵਿੱਚ ਮੰਨਿਆ ਹੈ। ਕਰਨ ਕਰਾਵਨ ਤਿਨ ਮੂਲ ਪਛਾਨਿਆ, ਉਸ ਨੇ ਕਰਨ ਕਾਰਨ ਦੇ ਮੂਲ ਨੂੰ ਪਛਾਣ ਲਿਆ ਹੈ। ਜਾ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਜਿਸ ਦੇ ਹਿਰਦੇ ਵਿੱਚ ਪ੍ਰਭੂ ਦਾ ਭਰੋਸਾ ਆ ਗਿਆ ਹੈ। ਤਤ ਗਿਆਨ ਤਿਸ ਮਨ ਪ੍ਰਗਟਾਇਆ, ਉਸ ਦੇ ਮਨ ਵਿੱਚ ਤਤ ਗਿਆਨ ਪ੍ਰਗਟ ਹੋਇਆ ਹੈ। ਪੈ ਤੇ ਨਿਰਭਉ ਹੋਏ ਬਸਾਨਾ, ਜਿਸ ਦੇ ਉਪਜਿਆ ਤਿਸ ਨਾਲ ਸਮਾਨਾ ਹੈ। ਜਿਸ ਦੇ ਉਪਜਿਆ ਤਿਸ ਮਾਹਿ ਸਮਾਨਾ, ਜਿਸ ਤੋਂ ਪੈਦਾ ਹੋਇਆ ਸੀ ਉਸੇ ਵਿੱਚ ਹੀ ਸਮਾ ਗਿਆ ਹੈ। ਬਸਤ ਮਾਹਿ ਲੇ ਬਸਤ ਗਢਾਈ, ਇੱਕ ਵਸਤੂ ਇੱਕ ਜਦੋਂ ਦੂਸਰੀ ਵਸਤੂ ਮੇਲ ਦਿੱਤੀ ਜਾਵੇ, ਤਾਂ ਕੋ ਭਿੰਨ ਨ ਕਹਿਣਾ ਜਾਈ, ਫਿਰ ਉਸ ਵੱਖਰੀ ਨਹੀਂ ਕਿਹਾ ਜਾ ਸਕਦਾ। ਬੂਝੇ ਬੂਝਣ ਹਾਰ ਬਿਬੇਕ, ਇਸ ਵਿਚਾਰ ਨੂੰ ਕੋਈ ਸਮਝ ਵਾਲਾ ਹੀ ਸਮਝਦਾ ਹੈ। ਨਰਾਇਣ ਮਿਲੇ ਨਾਨਕ ਏਕ, ਉਹ ਪ੍ਰਭੂ ਨਾਲ ਮਿਲ ਕੇ ਇੱਕ ਰੂਪ ਹੋ ਗਿਆ ਹੈ। ਠਾਕੁਰ ਕਾ ਸੇਵਕ ਆਗਿਆਕਾਰੀ, ਪ੍ਰਭ ਦਾ ਸੇਵਕ ਉਸ ਦੀ ਆਗਿਆ ਮੰਨਣ ਵਾਲਾ ਹੁੰਦਾ ਹੈ। ਠਾਕੁਰ ਕਾ ਸੇਵਕ ਸਦਾ ਪੁਜਾਰੀ, ਪ੍ਰਭੂ ਦਾ ਸੇਵਕ ਸਦਾ ਉਸ ਦੀ ਪੂਜਾ ਕਰਦਾ ਹੈ। ਠਾਕੁਰ ਕੇ ਸੇਵਕ ਕੇ ਮਨ ਪ੍ਰਤੀਤ, ਪ੍ਰਭੂ ਦੇ ਦਾਸ ਦੇ ਮਨ ਵਿੱਚ ਭਰੋਸਾ ਹੈ। ਠਾਕੁਰ ਕੇ ਸੇਵਕ ਕੀ ਨਿਰਮਲ ਰੀਤ, ਪ੍ਰਭੂ ਦੇ ਸੇਵਕ ਦੀ ਰੀਤੀ ਨਿਰਮਲ ਹੁੰਦੀ ਹੈ। ਠਾਕੁਰ ਕੋ ਸੇਵਕ ਜਾਣੇ ਸੰਗ, ਪ੍ਰਭ ਕਾ ਸੇਵਕ ਨਾਮ ਕੇ ਰੰਗ। ਪ੍ਰਭੂ ਨੂੰ ਸੇਵਕ ਸਦਾ ਆਪਣੇ ਨਾਲ ਜਾਣਦਾ ਹੈ। ਪ੍ਰਭੂ ਦਾ ਸੇਵਕ ਨਾਮ ਦੇ ਰੰਗ ਵਿੱਚ ਰਹਿੰਦਾ ਹੈ। ਸੇਵਕ ਕੋ ਪ੍ਰਭ ਪਾਲਣਹਾਰ, ਸੇਵਕ ਨੂੰ ਪ੍ਰਭੂ ਪਾਲਦਾ ਹੈ। ਸੇਵਕ ਕੀ ਰਾਖੇ ਨਿਰੰਕਾਰ, ਸੇਵਕ ਦੀ ਲਾਜ ਰੱਖਣ ਨਿਰੰਕਾਰ ਰੱਖਦਾ ਹੈ। ਸੋ ਸੇਵਕ ਜਿਸ ਦਇਆ ਪ੍ਰਭ ਧਾਰੇ, ਸੇਵਕ ਉਹੀ ਹੈ ਜਿਸ ਉੱਤੇ ਪ੍ਰਭੂ ਦਇਆ ਕਰਦਾ ਹੈ। ਨਾਨਕ ਸੇਵਕ ਸਾਸ ਸਾਸ ਸਮਾਰੇ, ਉਹ ਸੇਵਕ ਪ੍ਰਭੂ ਨੂੰ ਸਾਸ ਸਾਸ ਚੇਤੇ ਕਰਦੇ ਹੈ। ਆਪਣੇ ਜਨ ਕਾ ਪਰਦਾ ਢਾਕੇ, ਆਪਣੇ ਸੇਵਕ ਕੀ ਸਰ ਪਰ ਰਾਖੇ। ਪ੍ਰਭੂ ਆਪਣੇ ਸੇਵਕ ਦਾ ਪਰਦਾ ਕੱਜਦਾ ਹੈ ਅਤੇ ਸੇਵਕ ਕੀ ਸਰ ਪਰ ਰਾਖੇ, ਆਪਣੇ ਸੇਵਕ ਦੀ ਜ਼ਰੂਰ ਹੀ ਪੈਜ ਰੱਖਦਾ ਹੈ। ਆਪਣੇ ਦਾਸ ਕੋ ਦੇ ਵਡਾਈ, ਆਪਣੇ ਸੇਵਕ ਨੂੰ ਵਡਿਆਈ ਦਿੰਦਾ ਹੈ। ਆਪਣੇ ਸੇਵਕ ਕੋ ਨਾਮ ਜਪਾਈ, ਆਪਣੇ ਸੇਵਕ ਨੂੰ ਨਾਮ ਜਪਾਉਂਦਾ ਹੈ। ਆਪਣੇ ਸੇਵਕ ਕੀ ਆਪ ਪਤ ਰਾਖੇ, ਆਪਣੇ ਸੇਵਕ ਕੀ ਆਪ ਇੱਜ਼ਤ ਰੱਖਦਾ ਹੈ। ਤਾ ਕੀ ਗਤ ਮਿਤ ਕੋਇ ਨਾ ਲਾਖੈ, ਉਸ ਦੀ ਗਿਣਤੀ ਮਿਣਤੀ ਕੋਈ ਨਹੀਂ ਜਾਣਦਾ। ਪ੍ਰਭ ਕੇ ਸੇਵਕ ਕੋ ਨਾ ਪਹੂਚੈ, ਪ੍ਰਭ ਦੇ ਸੇਵਕ ਤੱਕ ਕੋਈ ਅੱਪੜ ਨਹੀਂ ਸਕਦਾ। ਪ੍ਰਭੂ ਦੇ ਸੇਵਕ ਊਚ ਤੇ ਉੱਚੇ, ਪ੍ਰਭ ਕੇ ਸੇਵਕ ਊਚ ਤੇ ਉੱਚੇ, ਪ੍ਰਭੂ ਦੇ ਸੇਵਕ ਉੱਚਿਆਂ ਤੋਂ ਉੱਚੇ ਹਨ। ਜੋ ਪ੍ਰਭ ਆਪਣੀ ਸੇਵਾ ਲਾਇਆ, ਜਿਸ ਨੂੰ ਪ੍ਰਭੂ ਨੇ ਆਪਣੀ ਸੇਵਾ ਵਿੱਚ ਲਾਇਆ ਹੈ। ਨਾਨਕ ਸੋ ਸੇਵਕ ਦੈ ਦਿਸ ਪ੍ਰਗਟਾਇਆ, ਉਹ ਸੇਵਕ ਦਸਾਂ ਦਿਸ਼ਾਵਾਂ ਵਿੱਚ ਪ੍ਰਗਟ ਹੋ ਗਿਆ ਹੈ, ਹੋ ਜਾਂਦਾ ਹੈ। ਨਿੱਕੀ ਕੀਰੀ ਮੈਂ ਕਲ ਰਾਖੈ, ਜੇ ਪ੍ਰਭੂ ਨਿੱਕੀ ਜਿਹੀ ਕੀਰੀ ਵਿੱਚ ਸ਼ਕਤੀ ਰੱਖ ਦੇਵੇ, ਭਸਮ ਕਰੇ ਲਸ਼ਕਰ ਕੋਟ ਲਾਖੇ, ਤਾਂ ਉਹ ਲੱਖਾਂ ਕਰੋੜਾਂ ਫੌਜਾਂ ਨੂੰ ਸੁਆਹ ਕਰ ਸਕਦੀ ਹੈ। ਜਿਸ ਦਾ ਸਾਸ ਨਾ ਕਾਢਤ ਆਪ, ਜਿਸ ਦੇ ਸਵਾਸ ਆਪ ਨਾ ਕੱਢਣ ਚਾਹੇ।
ਤਾ ਕੋ ਰਾਖਤ ਦੇ ਕਰ ਹਾਥ, ਉਸ ਨੂੰ ਆਪਣਾ ਹੱਥ ਦੇ ਕੇ ਰੱਖ ਲੈਂਦਾ ਹੈ। ਮਾਨਸ ਜਤਨ ਕਰਤ ਬਹੁ ਭਾਤ, ਜੀਵ ਅਨੇਕ ਤਰ੍ਹਾਂ ਦੇ ਯਤਨ ਕਰਦਾ ਹੈ। ਤਿਸ ਤੇ ਕਰਤੱਬ ਬਿਰਥੇ ਜਾਤ, ਉਸ ਦੇ ਸਾਰੇ ਕਰਤੱਵ ਵਿਅਰਥ ਜਾਂਦੇ ਹਨ। ਮਾਰੇ ਨਾ ਰਾਖੇ ਅਵਰ ਨਾ ਕੋਏ, ਉਹ ਨਾ ਕੋਈ ਮਾਰਦਾ ਹੈ ਤੇ ਨਾ ਰੱਖਦਾ ਹੈ। ਸਰਬ ਜੀਆ ਕਾ ਰਾਖਾ ਸੋਏ, ਸਾਰਿਆਂ ਜੀਵਾਂ ਦਾ ਉਹ ਆਪ ਹੀ ਰਾਖਾ ਹੈ। ਕਾਹੇ ਸੋਚ ਕਰੇ ਰੇ ਪ੍ਰਾਣੀ, ਹੇ ਪ੍ਰਾਣੀ, ਤੂੰ ਕਿਉਂ ਸੋਚਾਂ ਸੋਚਦਾ ਹੈ? ਜਪ ਨਾਨਕ ਪ੍ਰਭ ਅਲਖ ਵਡਾਣੀ, ਨਾ ਲਿਖੇ ਜਾਣ ਵਾਲੇ ਅਚਰਜ ਪ੍ਰਭੂ ਦਾ ਤੂੰ ਸਿਮਰਨ ਕਰ। ਬਾਰੰਬਾਰ ਬਾਰ ਪ੍ਰਭ ਜਪੀਐ, ਉਸ ਪ੍ਰਭੂ ਨੂੰ ਲਗਾਤਾਰ ਮੁੜ ਮੁੜ ਕੇ ਜਪ। ਪੀ ਅੰਮ੍ਰਿਤ ਇਹ ਮਨ ਤਨ ਤਰਪੀਐ, ਇਹ ਅੰਮ੍ਰਿਤ ਪੀ ਕੇ ਮਨ ਅਤੇ ਤਨ ਨੂੰ ਸ਼ਾਂਤ ਕਰੀਏ। ਨਾਮ ਰਤਨ ਜਿਨ ਗੁਰਮੁਖ ਪਾਇਆ, ਜਿਸ ਗੁਰਮੁਖ ਨੇ ਨਾਮ ਰੂਪੀ ਰਤਨ ਨੂੰ ਪਾਇਆ ਹੈ। ਤਿਸ ਕਿਛ ਅਵਰ ਨਾਹੀ ਦ੍ਰਿਸ਼ਟ ਆਇਆ, ਉਸ ਨੂੰ ਹੋਰ ਕੁਝ ਨਹੀਂ ਨਜ਼ਰ ਵਿੱਚ ਨਹੀਂ ਆਉਂਦਾ। ਨਾਮ ਧਨ ਨਾਮੋ ਰੂਪ ਰੰਗ, ਉਸ ਦਾ ਨਾਮ ਹੀ ਧਨ ਅਤੇ ਨਾਮ ਹੀ ਰੂਪ ਰੰਗ ਹੁੰਦਾ ਹੈ। ਨਾਮੋ ਸੁਖ ਹਰ ਨਾਮ ਕਾ ਸੰਗ, ਨਾਮ ਹੀ ਉਸ ਦਾ ਸੁੱਖ ਤੇ ਹਰੀ ਨਾਮ ਦਾ ਹੀ ਸੰਗ ਹੁੰਦਾ ਹੈ। ਨਾਮ ਰਸ ਜੋ ਜਨ ਤ੍ਰਿਪਤਾਨੇ, ਜਿਹੜੇ ਪੁਰਸ਼ ਨਾਮ ਦੇ ਰਸ ਵਿੱਚ ਤ੍ਰਿਪਤ ਹੋਏ ਹਨ। ਮਨ ਤਨ ਨਾਮ ਨਾਮ ਸਮਾਨੇ, ਉਹ ਮਨ ਤਨ ਕਰਕੇ ਨਾਮ ਵਿੱਚ ਹੀ ਸਮਾਏ ਹੁੰਦੇ ਹਨ। ਊਠਤ ਬੈਠਤ ਨਾਮ, ਊਠਤ ਬੈਠਤ ਸੋਵਤ ਨਾਮ, ਉੱਠਦਿਆਂ ਬਹਿੰਦਿਆਂ ਤੇ ਸੁੱਤਿਆਂ ਨਾਮ ਜਪਣਾ। ਕਹੋ ਨਾਨਕ ਜਨ ਕੇ ਸਦ ਕਾਮ, ਸੇਵਕਾਂ ਦਾ ਸਦਾ ਇਹੋ ਹੀ ਕੰਮ ਹੁੰਦਾ ਹੈ। ਬੋਲੋ ਜਸ ਜਿਹਬਾ ਦਿਨ ਰਾਤ, ਦਿਨੇ ਰਾਤ ਜੀਭਾ ਨਾਲ ਪ੍ਰਭੂ ਦਾ ਰਸ ਉਚਾਰਨ ਕਰੋ। ਪ੍ਰਭ ਆਪਣੇ ਜਨ ਕੀਨੀ ਦਾਤ, ਆਪਣੇ ਦਾਸਾਂ ਨੂੰ ਪ੍ਰਭੂ ਨੇ ਇਹ ਦਾਤ ਬਖਸ਼ੀ ਹੈ। ਕਰੇ ਭਗਤ ਆਤਮ ਕੇ ਚਾਏ, ਉਹ ਮਨ ਦੇ ਚਾਅ ਨਾਲ ਭਗਤੀ ਕਰਦੇ ਹਨ। ਪ੍ਰਭ ਆਪਣੇ ਸਿਉ ਰਹੇ ਸਮਾਏ, ਆਪਣੇ ਸੇਵਕ ਪ੍ਰਭੂ ਨਾਲ ਮਿਲੇ ਰਹਿੰਦੇ ਹਨ। ਜੋ ਹੁਆ ਹੋਵਤ ਜਾਣੇ, ਜੋ ਹੋਇਆ ਹੈ ਉਹ ਉਸ ਨਾਲੋਂ ਹੁੰਦਾ ਜਾਣਦੇ ਹਨ। ਪ੍ਰਭ ਆਪਣੇ ਕਾ ਹੁਕਮ ਪਛਾਨੇ, ਉਸ ਨੂੰ ਆਪਣੇ ਪ੍ਰਭੂ ਦਾ ਹੀ ਹੁਕਮ ਸਮਝਦੇ ਹਨ। ਤਿਸ ਕੀ ਮਹਿਮਾ ਕੌਣ ਬਖਾਨਿਓ, ਉਸ ਦੀ ਕਿਹੜੀ ਵਡਿਆਈ ਦੀ ਉਪਮਾ ਕਰੀਏ। ਤਿਸ ਦਾ ਗੁਣ ਏਕ ਨਾ ਜਾਣਿਓ, ਉਸ ਦਾ ਇੱਕ ਗੁਣ ਵੀ ਮੈਂ ਕਹਿਣਾ ਨਹੀਂ ਜਾਣਦਾ। ਆਠ ਪਹਿਰ ਪ੍ਰਭ ਬਸੇ ਹਜੂਰੇ, ਜੋ ਪੁਰਸ਼ ਅੱਠੇ ਪਹਿਰ ਪ੍ਰਭੂ ਦੀ ਹਜ਼ੂਰੀ ਵਿੱਚ ਵਸਦੇ ਹਨ। ਕਹੋ ਨਾਨਕ ਸੇਈ ਜਨ ਪੂਰੇ, ਸਤਿਗੁਰ ਫਰਮਾਉਂਦੇ ਹਨ ਕਿ ਉਹੀ ਪੁਰਖ ਪੂਰਨ ਪੁਰਖ ਹਨ।
ਮਨ ਮੇਰੇ ਤਿਨ ਕੀ ਓਟ ਲੇ, ਹੇ ਮੇਰੇ ਮਨ, ਤੂੰ ਉਹਨਾਂ ਦਾ ਆਸਰਾ ਲੈ। ਮਨ ਤਨ ਆਪਣਾ ਤਿਨ ਤਨ ਦੇ, ਆਪਣਾ ਮਨ ਤਨ ਉਹਨਾਂ ਸੇਵਕਾਂ ਨੂੰ ਦੇ। ਜਿਨ ਜਿਨ ਆਪਣਾ ਪ੍ਰਭੂ ਪਛਾਤਾ, ਜਿਸ ਪੁਰਸ਼ ਨੇ ਆਪਣਾ ਪ੍ਰਭੂ ਪਛਾਣ ਲਿਆ ਹੈ। ਸੋ ਜਨ ਸਰਬ ਥੋਕ ਕਾ ਦਾਤਾ, ਉਹ ਪੁਰਸ਼ ਸਭ ਪਦਾਰਥਾਂ ਦਾ ਮਾਲਕ ਹੈ। ਜਿਸ ਦੀ ਸ਼ਰਨ ਸਰਬ ਸੁਖ ਪਾਵੇ, ਉਸ ਦੀ ਸ਼ਰਨ ਵਿੱਚ ਤੂੰ ਸਾਰੇ ਸੁੱਖ ਪਾਵੇਗਾ। ਤਿਸ ਕੇ ਦਰਸ ਸਭ ਪਾਪ ਮਿਟਾਵੇ, ਤਿਸ ਕੇ ਦਰਸ ਸਭ ਪਾਪ ਮਿਟਾਵੇ, ਉਸ ਦੇ ਦਰਸ਼ਨ ਨਾਲ ਸਾਰੇ ਪਾਪ ਮਿਟਾ ਲਵੇਗਾ। ਅਵਰ ਸਿਆਣਪ ਸਗਲੀ ਛਾਡ, ਉਹ ਸਾਰੀਆਂ ਚਤੁਰਾਈਆਂ ਨੂੰ ਛੱਡ ਦੇ। ਤਿਸ ਜਨ ਕੀ ਤੂੰ ਸੇਵਾ ਲਾਗ, ਅਤੇ ਉਸ ਪੁਰਸ਼ ਦੀ ਸੇਵਾ ਵਿੱਚ ਲੱਗ ਜਾ। ਆਵਣ ਜਾਣ ਨ ਹੋਵੀ ਤੇਰਾ, ਫੇਰ ਤੇਰਾ ਆਉਣਾ ਜਾਣਾ ਨਹੀਂ ਹੋਵੇਗਾ। ਨਾਨਕ ਤਿਸ ਜਨ ਕੇ ਪੂਜੋ ਸਦ ਪੈਰਾ। ਗੁਰੂ ਜੀ ਕਹਿੰਦੇ ਹਨ ਕਿ ਉਸ ਪੁਰਸ਼ ਦੇ ਸਦਾ ਚਰਨ ਪੂਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਪਵਿੱਤਰ ਸੁਖਮਨੀ ਸਾਹਿਬ ਜੀ ਦੀ 17ਵੀਂ ਅਸ਼ਟਪਦੀ ਦੀ ਵਿਆਖਿਆ ਕਰਦਿਆਂ ਬੇਅੰਤ ਬੇਅੰਤ ਭੁੱਲਾਂ ਹੋ ਗਈਆਂ ਹੋਣਗੀਆਂ। ਸਾਧ ਸੰਗਤ ਬਖਸ਼ਣਹਾਰ ਹੈ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਖਸ਼ਣਹਾਰ ਹਨ। ਬਖਸ਼ ਲੈਣਾ ਜੀ, ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣਾ। ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।